ਲਓ ਬਾਈ, ਚੈੱਕ ਕਰੋ, ਪਾਣੀ ਦਾ ਪ੍ਰੈਸ਼ਰ ਫੁੱਲ ਆ ਇਸ ਟਾਈਮ ਜਮਾ ਨਹਿਰਾਂ ਦੇ ਵਿੱਚ। ਚੈੱਕ ਕਰੋ ਕਿੰਨੀ ਬੂਟੀ ਤੈਰ ਕੇ ਆ ਰਹੀ ਹੈ ਇਸ ਟਾਈਮ। ਜਿਹੜਾ ਪਿੱਛੋਂ ਪਾਣੀ ਛੱਡਿਆ ਜਾ ਰਿਹਾ ਨਾ ਹਰੀਕੇ ਹੈੱਡ ਦੇ ਵਿੱਚੋਂ, ਸੋ ਸਾਰੀ ਉਹਦੇ 'ਚ ਬੂਟੀ ਤੈਰ ਤੈਰ ਕੇ ਹੁਣ ਅੱਗੇ ਨਿਕਲਣ ਲੱਗੀ ਹੋਈ ਆ। ਪਾਣੀ ਤੁਹਾਨੂੰ ਪਤਾ ਬਹੁਤ ਜ਼ਿਆਦਾ ਆਇਆ ਹੈ, ਨਹਿਰਾਂ ਫੁੱਲ ਕੀਤੀਆਂ ਹੋਈਆਂ ਨੇ। ਬਾਕੀ ਮੈਂ ਤੁਹਾਨੂੰ ਅੱਗੇ ਜਾ ਕੇ ਦਿਖਾਉਣਾ ਅੱਗੇ ਕਿਹੋ ਜਿਹਾ ਮਾਹੌਲ ਆ। ਲਓ ਬਾਈ, ਪਾਣੀ ਬਹੁਤ ਵਧਿਆ ਪਿਆ ਇੱਧਰ ਆ ਕੇ ਤਾਂ ਕੰਮ ਪੂਰਾ ਸਿਰਾ ਹੀ ਹੋਇਆ ਪਿਆ ਵਾ। ਉਹ ਸਾਹਮਣੇ ਦੇਖੋ ਘਰ ਡੁੱਬੇ ਪਏ ਆ, ਇੱਧਰੋਂ ਝੋਨਾ ਡੁੱਬਿਆ ਪਿਆ ਵਾ, ਬਹੁਤ ਬੁਰੇ ਹਾਲ ਆ ਇੱਧਰ ਹਰੀਕੇ ਵਾਲੇ ਪਾਸੇ ਦਾ ਬਾਈ। ਜਿੰਨਾ ਦਰਿਆ ਦੇ ਕੰਢੇ ਵਾਲੇ ਪਿੰਡ ਆ, ਸਾਰੇ ਪਿੰਡ ਡੁੱਬੇ ਪਏ ਆ। ਆਹ ਦੇਖੋ ਬਾਈ, ਝੋਨੇ ਕੋਲੇ ਸਾਰਾ ਪਾਣੀ ਭਰਿਆ ਪਿਆ, ਸਾਰਾ ਦਰਿਆ ਦਾ ਪਾਣੀ ਇੱਧਰ ਆਇਆ ਹੋਇਆ ਆ। ਸਾਰਾ ਅੱਗੇ ਲੋਕ ਇੱਧਰ ਰਹਿੰਦੇ ਆ ਜਿੱਥੇ ਹੁਣ ਤੁਸੀਂ ਦੇਖ ਰਹੇ ਹੋ ਪਾਣੀ ਆਇਆ ਹੋਇਆ। ਉਹ ਬਾਈ ਡੈਮ ਤਾਂ ਹਜੇ ਬਹੁਤ ਦੂਰ ਆ, ਪੁਲ ਆ, ਪੁਲ ਦੇ ਮਗਰਲੇ ਪਾਸੇ ਆ ਕੇ ਬੰਨ੍ਹ ਆ ਜਿਹੜਾ ਮੈਂ ਤੁਹਾਨੂੰ ਅੱਗੇ ਵੀਡੀਓ 'ਚ ਦਿਖਾਉਣਾ ਹੁੰਦਾ। ਪਰ ਐਤਕੀ ਤਾਂ ਕੰਮ ਬਹੁਤ ਜ਼ਿਆਦਾ ਕੈੜਾ ਹੋਇਆ ਪਿਆ ਆ। ਸਾਹਮਣੇ ਦੇਖੋ ਘਰ ਵਾ, ਸਾਰੇ ਡੁੱਬੇ ਪਏ ਆ ਵਿੱਚ। ਉਹ ਉਹਦੇ ਕਿਸੇ ਦੀ ਵਾਸ਼ ਬੇਸਿਨ ਦੀਂਹਦੀ ਕਿੰਨੀ ਵਿੱਚ ਡੁੱਬੀ ਹੋਈ ਆ, ਦੇਖ ਲਓ ਕਿੰਨੀ ਉੱਚੀ ਹੁੰਦੀ ਆ। ਸੋ ਇੱਧਰਲੇ ਪਾਸੇ ਵੀ ਆ ਕੁਛ ਬਣਿਆ ਹੋਇਆ, ਇਹ ਵੀ ਡੁੱਬਿਆ ਹੋਇਆ ਵਾ। ਪਾਣੀ ਬਾਈ ਫੁੱਲ ਹੀ ਆ ਇੱਧਰ ਤਾਂ। ਸੋ ਕਿਵੇਂ ਹੋ ਜੀ, ਕੀ ਹਾਲ ਚਾਲ ਹੈ? ਇੱਕ ਨਵੀਂ ਵੀਡੀਓ ਦੇ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਅੱਜ ਦੀ ਵੀਡੀਓ ਦੇ ਵਿੱਚ ਮੈਂ ਆਇਆ ਹਰੀਕੇ ਤੇ ਤੁਹਾਨੂੰ ਹਰੀਕੇ ਦੇ ਵਿੱਚ ਆਪਾਂ ਵਿਖਾਣੇ ਆ ਕਿੱਦਾਂ ਦਾ ਮਾਹੌਲ ਆ, ਪਾਣੀ ਕਿੰਨਾ ਕੁ ਆਇਆ ਹੈ। ਪਾਣੀ ਦੀ ਤੁਹਾਨੂੰ ਮੈਂ ਅਪਡੇਸ਼ਨ ਦੇਵਾਂਗਾ ਇੱਥੇ। ਤੇ ਮੈਂ ਇੱਥੇ ਆ ਕੇ ਵੇਖ ਰਿਹਾ ਸੀ ਤੇ ਇੱਥੇ ਪਾਣੀ ਬਹੁਤ ਆਇਆ ਹੋਇਆ ਵਾ। ਕੰਮ ਔਖਾ ਬਾਈ, ਬਹੁਤ ਜ਼ਿਆਦਾ ਕੰਮ ਔਖਾ। ਲੋਕਾਂ ਦੀਆਂ ਫਸਲਾਂ ਵੀ ਡੁੱਬੀਆਂ ਪਈਆਂ, ਸਾਰਾ ਸਿਰੇ ਤੋਂ ਸਿਰੇ ਦਾ ਕੰਮ ਹੋਇਆ ਪਿਆ। ਮੈਂ ਉੱਪਰ ਪੁਲ ਤੋਂ ਲੰਘਦਾ ਆਉਂਦਾ ਵੇਖ ਰਿਹਾ ਸੀ ਬਾਈ, ਜਿੰਨਾ ਖਾਲੀ ਹਿੱਸਾ ਦੀਂਹਦਾ ਸੀ ਆਪਾਂ ਨੂੰ ਸਾਰਾ ਹੀ ਭਰ ਗਿਆ, ਸਾਰਾ ਹੀ ਭਰ ਗਿਆ। ਆਹ ਸਾਹਮਣੇ ਘਰ ਦੇਖ ਕੇ ਤਾਂ ਬਾਹਲਾ ਹੀ ਦੁੱਖ ਲੱਗਿਆ ਮੈਨੂੰ, ਬਾਹਲਾ ਹੀ ਬੁਰੇ ਹਾਲ ਹੋ ਗਿਆ ਕੰਮ। ਪਰਲੇ ਪਾਸੇ ਨੇੜੇ ਜਾ ਕੇ ਦੇਖਦੇ ਹਾਂ ਉੱਧਰ ਕਿਵੇਂ ਆ ਕੰਮ। ਲਓ ਬਈ, ਪਾਣੀ ਨੂੰ ਦੇਖਦਾ ਦੇਖਦਾ ਨਾ ਮੈਂ ਥੋੜ੍ਹਾ ਜਿਹਾ ਹੋਰ ਗਾਹਾਂ ਨੂੰ ਆ ਗਿਆ। ਮੈਂ ਸੋਚਿਆ ਵੀ ਤੁਹਾਨੂੰ ਅੱਗੇ ਜਾ ਕੇ ਦੇਖਿਆ ਜਾਵੇ ਕਿੰਨੇ ਕੁ ਖੇਤ ਡੁੱਬੇ ਹੋਏ ਆ, ਵੀ ਇੱਕ ਵਾਰ ਪਹਿਲਾਂ ਆਪਾਂ ਗਾਂਹ ਨੂੰ ਚੱਲੀਏ ਨੇੜੇ ਜਾਣ ਦੀ ਬਜਾਏ। ਸੋ ਇੱਥੇ ਮੈਨੂੰ ਇੱਕ ਆਹ ਵਿਚਾਲੇ ਰਾਹ ਜਿਹਾ ਮਿਲਿਆ ਵਾ, ਵਿਚਾਲੇ ਡੈਮ ਦੇ ਵਿਚਾਲੇ ਜਾਣ ਨੂੰ। ਸੋ ਇਹਦੇ 'ਤੇ ਮੈਂ ਚੜ੍ਹ ਕੇ ਆਪਾਂ ਤੁਹਾਨੂੰ ਦਿਖਾਉਂਦੇ ਆ ਬਾਈ, ਸਾਰੇ ਪਾਸੇ ਪਾਣੀਓ ਪਾਣੀ ਹੋਇਆ ਪਿਆ, ਪਾਣੀਓ ਪਾਣੀ। ਬੁਰੇ ਹਾਲ ਆ ਬਈ, ਬੁਰੇ ਹਾਲ। ਪਿੱਛੇ ਮੈਂ ਦੇਖ ਕੇ ਆਇਆ ਸਾਰੇ ਖੇਤ ਡੁੱਬੇ ਪਏ ਆ, ਜਿੰਨੇ ਲੋਕਾਂ ਦੇ ਪਾਪੂਲਰ ਦੇ ਦਰਖਤ ਲੱਗੇ ਹੋਏ ਉਹ ਵੀ ਵਿੱਚ ਡੁੱਬੇ ਪਏ। ਜਿਹੜਾ ਪੁਲ ਪਹਿਲਾਂ ਤੁਹਾਨੂੰ ਦਿਖਾਉਂਦਾ ਸੀ ਉਹ ਉਨੀ ਦੂਰ ਆ, ਮੈਂ ਇੰਨੀ ਗਾਂਹ ਹੋਰ ਆ ਗਿਆ ਹਾਂ। ਉਹ ਸਾਰਾ ਇੱਧਰਲੇ ਪਾਸੇ ਆ ਜੰਗਲ ਹੀ ਜੰਗਲ ਪੈਂਦਾ ਵਾ। ਮੋਟਰਸਾਈਕਲ ਉਹ ਮੈਂ ਪਿੱਛੇ ਲਾਇਆ ਜਾਂਦਾ। ਸੋ ਆ ਮੇਰੇ ਪਿੱਛੇ ਵੀ ਸਾਰਾ ਪਾਣੀ ਸਮੁੰਦਰ ਹੀ ਬਣਿਆ ਪਿਆ, ਮਤਲਬ ਬਹੁਤ ਜ਼ਿਆਦਾ ਪਾਣੀ ਆਇਆ ਹੋਇਆ ਹੁਣ ਤਾਂ ਬਈ। ਪਹਿਲਾਂ ਤਾਂ ਹੁੰਦਾ ਸੀਗਾ ਥੋੜ੍ਹਾ ਜਿਹਾ ਪਾਣੀ ਹੁੰਦਾ ਸੀਗਾ, ਆਸੇ-ਪਾਸੇ ਆਪਾਂ ਨੂੰ ਸੁੱਕੀ ਜ਼ਮੀਨ ਦੀਂਹਦੀ ਰਹਿੰਦੀ ਹੁੰਦੀ ਸੀ। ਬਹੁਤ ਜ਼ਿਆਦਾ ਪਾਣੀ ਆ ਗਿਆ ਬਾਈ ਹੁਣ ਤਾਂ।
ਸਾਰੇ ਪਾਸੇ ਹੁਣ ਆਪਾਂ ਨੂੰ ਪਾਣੀ ਓ ਪਾਣੀ ਦਿਸੀ ਜਾਂਦਾ। ਪਹਿਲਾਂ ਤਾਂ ਰੇਤੇ 'ਚ ਖੜ੍ਹ ਕੇ ਆਪਾਂ ਤੁਹਾਨੂੰ ਦਿਖਾ ਦਈਦਾ ਹੁੰਦਾ ਸੀਗਾ ਬਈ ਬਾਈ ਇੱਥੇ ਤੱਕ ਪਾਣੀ ਆ ਗਿਆ, ਛੱਲਾਂ ਆਉਂਦੀਆਂ ਨੇ, ਬੂਟੀ ਆ ਗਈ, ਆਹ ਆ ਗਈ, ਉਹ ਆ ਗਿਆ। ਪਰ ਹੁਣ ਤਾਂ ਨਾ ਦਿਖਾਉਣ ਨੂੰ ਵੀ ਕੋਈ ਥਾਂ ਨਹੀਂ ਬਚੀ ਹੈਗੀ, ਕਿਉਂਕਿ ਤੁਹਾਨੂੰ ਪਤਾ ਪਿੱਛੋਂ ਸਤਲੁਜ 'ਚ ਵੀ ਪਾਣੀ ਵਾਧੂ ਛੱਡਿਆ ਜਾ ਰਿਹਾ, ਬਿਆਸ 'ਚ ਆਇਆ ਹੋਇਆ ਪਾਣੀ ਆ। ਇਹਦੇ ਵਿੱਚ ਵੀ ਦਰਾਰਾਂ ਪਈਆਂ ਪਈਆਂ ਨੇ। ਆ ਵਿਚਾਲੇ ਜਿਹੜਾ ਇਹਨਾਂ ਨੇ ਬਣਾਇਆ ਹੋਇਆ ਨਾ, ਇਹ 'ਚ ਵੀ ਦਰਾਰਾਂ ਪਈਆਂ ਪਈਆਂ ਨੇ। ਸੋ ਇਹ ਵੀ ਟੁੱਟ ਸਕਦੀ ਹੈ, ਮੈਂ ਦੇਖਿਆ ਮਿੱਟੀ ਜੀ। ਤੇ ਬਣਾਇਆ ਵੀ ਇਹ ਜ਼ਿਆਦਾ ਪੁਰਾਣਾ ਨਹੀਂ ਹੈਗਾ, ਨਵਾਂ ਹੀ ਆ। ਆਸੇ ਪਾਸੇ ਦਾ ਵੈਸੇ ਇਹਦੇ ਪੱਥਰ ਲੱਗੇ ਹੋਏ ਆ। ਪਰ ਬਾਈ ਪਾਣੀ ਬਹੁਤ ਜ਼ਿਆਦਾ ਆ, ਇਹ ਇੱਥੇ ਤੱਕ ਹੀ ਚੱਲਦਾ ਵਾ। ਇਹ ਨਹੀਂ ਪਤਾ ਇਹਨਾਂ ਨੇ ਬਣਾਇਆ ਪੁਲ ਬਣਾਇਆ ਹੋਇਆ ਜਾਂ ਕਾਹਦੇ ਵਾਸਤੇ ਬਣਾਇਆ ਹੋਇਆ ਵਾ। ਆਹ ਸਾਰਾ ਦੇਖੋ, ਆ ਇੱਥੇ ਜਿਵੇਂ ਮਿੱਟੀ ਸੀਗੀ ਸਾਰੀ ਇੱਥੋਂ ਖੁਰ ਖੁਰ ਕੇ ਗਾਂਹ ਨਿਕਲ ਗਈ ਹੋਈ ਆ। ਜਮਾਂ ਸਨਾਟਾ ਪਿਆ, ਜਮਾਂ ਸ਼ਾਂਤੀ ਪਈ ਆ। ਨਾ ਹੁਣ ਤਾਂ ਕੋਈ ਮੱਛੀਆਂ ਫੜਨ ਵਾਲੇ ਵੀ ਨਹੀਂ ਦਿੰਦੇ ਹੈਗੇ, ਉਹਨਾਂ ਨੂੰ ਵੀ ਪਤਾ ਪਾਣੀ ਦਾ ਪੱਧਰ ਬਹੁਤ ਜ਼ਿਆਦਾ ਵਧਿਆ ਪਿਆ। ਵੀਡੀਓ ਨੂੰ ਬਾਈ ਆਪਣੀ ਲਾਈਕ ਕਰ ਦਿਓ ਤੇ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਹੁਣ ਮੈਂ ਤੁਹਾਨੂੰ ਪਾਣੀਆਂ ਦੇ ਅਪਡੇਸ਼ਨ ਦਿੰਦੇ ਰਹਿਣਾ ਗਾਂਹ ਗਾਂਹ, ਤੇ ਆਪਾਂ ਗਾਂਹ ਜਾ ਕੇ ਦੇਖਦੇ ਹਾਂ ਅੱਗੇ ਹੋਰ ਕਿੱਥੇ ਕਿੱਥੇ ਨੁਕਸਾਨ ਹੋਇਆ, ਤੁਹਾਨੂੰ ਮੈਂ ਸਾਰਾ ਇੱਕ ਵਾਰ ਵੀਡੀਓ 'ਚ ਦਿਖਾਉਣਾ ਵਾ। ਸੋ ਜਿਨ੍ਹਾਂ ਲੋਕਾਂ ਦੇ ਘਰ ਲਾਗੇ ਛਾਗੇ ਆ ਨਾ, ਉਹ ਤਾਂ ਥੋੜ੍ਹਾ ਜਿਹਾ ਇੱਕ ਦੂਜੇ ਨਾਲ ਇਕੱਠੇ ਹੋ ਕੇ ਰਹੋ ਤੇ ਇੱਕ ਦੂਜੇ ਦੀ ਮਦਦ ਜ਼ਰੂਰ ਕਰੋ, ਕਿਉਂਕਿ ਹੜ੍ਹਾਂ 'ਚੋਂ ਨਾ ਤੁਹਾਨੂੰ ਪਤਾ ਹੀ ਨਜਿੱਠਣ ਲਈ ਸਾਥ ਹੋਣਾ ਜ਼ਰੂਰੀ ਹੈ ਸਾਰਿਆਂ ਦਾ। ਪਹਿਲਾਂ ਸਾਰਾ ਸੁੱਕਾ ਪਿਆ ਹੁੰਦਾ ਬਾਈ, ਸੁੱਕਾ ਏਰੀਆ ਆ, ਥੋੜ੍ਹਾ ਜਿਹਾ ਪਾਣੀ ਆਪਾਂ ਨੂੰ ਦੀਂਹਦਾ ਹੁੰਦਾ ਇੱਧਰਲੇ ਪਾਸੇ ਨੂੰ। ਐਤਕੀ ਤਾਂ ਕੰਮ ਜਮਾਂ ਹੀ ਸਿਰੇ ਹੀ ਹੋਇਆ ਪਿਆ ਵਾ। ਅੱਗੇ ਤੱਕ ਸਾਰਾ ਤੁਹਾਨੂੰ ਦੀਂਹਦਾ ਹੋਣਾ, ਚਮਕ ਹੀ ਚਮਕ ਦੀਂਹਦੀ ਹੋਣੀ ਆ ਪਾਣੀ ਦੀ, ਜਿਵੇਂ ਸਮੁੰਦਰ 'ਚ ਨਹੀਂ ਫਿਰਦੇ ਹੁੰਦੇ, ਕੁਛ ਇਸ ਤਰੀਕੇ ਦਾ ਮੰਜ਼ਰ ਬਣਿਆ ਹੋਇਆ ਵਾ। ਅੱਗੇ ਜਾ ਕੇ ਮੈਂ ਤੁਹਾਨੂੰ ਨਾ ਖੇਤ ਦਿਖਾਉਣਾ, ਜਿੱਥੇ ਮੈਂ ਪਹਿਲਾਂ ਤੁਹਾਨੂੰ ਦਿਖਾਏ ਸੀ ਨਾ, ਉਹਦੇ ਉਰਲੇ ਪਾਸੇ ਮੈਂ ਹੋਰ ਦੇਖੇ ਸੀਗੇ, ਮੈਂ ਦੇਖਦਾ ਦੇਖਦਾ ਅੱਗੇ ਆ ਗਿਆ, ਮੈਂ ਰਿਕਾਰਡ ਨਹੀਂ ਕੀਤਾ। ਮੈਂ ਤੁਹਾਨੂੰ ਉਹ ਵੀ ਦਿਖਾਉਣਾ ਜਾ ਕੇ। ਉੱਥੇ ਪਾਣੀ ਨਿਰਾ ਹੀ ਪਾਣੀ ਆਇਆ ਪਿਆ, ਨਿਰੇ ਡੁੱਬਿਆ ਪਿਆ ਬਾਈ। ਐਤਕੀ ਬਹੁਤ ਨੁਕਸਾਨ ਹੋਣਾ ਮੈਂ ਦੇਖ ਲਿਆ ਫਸਲਾਂ ਦਾ, ਜਿਹੜੀ ਵੀ ਫਸਲ ਲਾਈ ਆ, ਖਾਸ ਕਰ ਝੋਨੇ ਦਾ ਤਾਂ ਬਾਹਲਾ ਹੀ ਹੋਣਾ ਬਾਈ। ਚੱਲ ਇੱਕ ਵਾਰ ਅੱਗੇ ਚੱਲਦੇ ਹਾਂ, ਫਿਰ ਅੱਗੇ ਜਾ ਕੇ ਦੇਖਦੇ ਹਾਂ ਹੁਣ ਆਪਾਂ ਉੱਥੇ ਕਿਵੇਂ ਆ ਮਾਹੌਲ। ਆਹ ਦੇਖੋ ਬਾਈ, ਝੋਨਾ ਜਮਾਂ ਹੀ ਵਿੱਚ ਡੁੱਬਿਆ ਪਿਆ, ਜਮਾਂ ਹੀ। ਆਹ ਹਾਲ ਨੇ। ਜਿਵੇਂ ਜਿਵੇਂ ਮੈਂ ਅੱਗੇ ਜਾਈਏ ਨਾ ਦੇਖਦਾ ਨਾ, ਜਿਨ੍ਹਾਂ ਦੇ ਭੋਰਾ ਖੇਤ ਨੀਵੇਂ ਆ, ਬਸ ਕੰਮ ਜਮਾਂ ਹੀ ਉਹਨਾਂ ਦਾ ਤਾਂ ਜ਼ੀਰੋ ਹੀ ਹੋਇਆ ਪਿਆ ਵਾ। ਅੱਛਾ, ਅੱਜ ਇੱਧਰਲੇ ਪਾਸੇ ਵਾਲਾ ਥੋੜ੍ਹਾ ਜਿਹਾ ਉੱਚਾ ਝੋਨਾ ਵਾ, ਪਾਣੀ ਇਹਦੇ 'ਚ ਵੀ ਪਹੁੰਚਿਆ ਹੋਇਆ, ਬਸ ਇਹ ਆ ਕਿ ਜਮਾਂ ਡੁੱਬਿਆ ਨਹੀਂ ਹੈਗਾ। ਆਹ ਉਰਲੇ ਪਾਸੇ ਵਾਲਾ ਨੀਵਾਂ ਵਾ, ਇਹ ਤਾਂ ਜਮਾਂ ਹੀ ਡੁੱਬਿਆ ਹੀ ਪਿਆ ਵਾ। ਔਖਾ ਬਈ ਔਖਾ, ਬਹੁਤ ਨੁਕਸਾਨ ਹੈ। ਉਹ ਦੇਖੋ ਵਿਚਾਲੇ ਘਰ ਬਣਿਆ ਹੋਇਆ ਇੱਕ, ਉਹਦਾ ਕਿੰਨਾ ਨੁਕਸਾਨ ਹੋਇਆ ਹੋਊਗਾ, ਜਮੀ ਪਾਣੀ ਦੇ ਵਿਚਾਲੇ ਆ ਗਿਆ ਉਹ ਤਾਂ।
ਇੱਧਰ ਬਾਈ ਸਾਰਾ ਪਾਣੀਓ ਪਾਣੀ ਆ, ਇੱਧਰ ਸਾਰਾ ਭਰਿਆ ਹੀ ਪਿਆ ਫੁੱਲ। ਉਹ ਪਿੱਛੇ ਦੇਖੋ ਲੋਕਾਂ ਦੇ ਘਰ ਨੇ, ਮੋਟਰਾਂ, ਸਾਰਾ ਕੁਝ ਡੁੱਬਿਆ ਪਿਆ ਵਿੱਚ। ਫਸਲਾਂ ਤਾਂ ਡੁੱਬੀਆਂ ਹੋਈਆਂ, ਬਾਕੀ ਵੀ ਸਾਰਾ ਕੁਝ ਡੁੱਬਿਆ ਪਿਆ ਵਾ। ਇੱਧਰਲੇ ਪਾਸੇ ਆ ਵਿਚਾਲੇ ਸੜਕ ਉੱਚੀ ਆ ਜਾਂਦੀ ਹੈ ਤੇ ਇੱਧਰਲੇ ਖੇਤ ਫੇਰ ਨੀਵੇਂ ਆ, ਇਹ ਚੱਲ ਬਚੇ ਹੋਏ ਆ ਕਿਉਂਕਿ ਸੜਕ ਦਾ ਇਹਨਾਂ ਨੂੰ ਬੰਨ੍ਹ ਬਣਿਆ ਹੋਇਆ। ਪਰ ਇੱਧਰਲਾ ਪਾਸਾ ਤਾਂ ਬਾਈ ਜਮਾਂ ਹੀ ਕੰਮ ਖਤਮ ਹੀ ਹੋ ਗਿਆ। ਆ ਬਾਈ ਹੁਣ ਲੋਕਲ ਵਾਲੇ ਬੰਦਿਆਂ ਨਾਲ ਵੀ ਮੈਂ ਗੱਲ ਕਰੀ ਆ, ਬਹੁਤ ਪਾਣੀ ਆ। ਜਿੰਨਾ ਪਾਣੀ ਆ ਬਾਈ ਸਾਰਾ ਇਹਦਾ ਕੱਲ੍ਹ ਆਇਆ ਹੋਇਆ ਕਹਿੰਦੇ ਇਹ, ਨਹੀਂ ਤਾਂ ਆਪਾਂ ਨੂੰ ਜਿੰਨਾ ਉਰਲੇ ਪਾਸੇ ਦੀਂਦਾ ਨਾ ਸਾਰਾ ਰੇਤਾ ਹੀ ਰੇਤਾ ਦੀਂਦਾ ਹੁੰਦਾ। ਪਰ ਇਸ ਟਾਈਮ ਦੇਖੋ ਤੁਸੀਂ, ਅੱਗੇ ਮੈਂ ਮੋਟਰ ਦਿਖਾਉਣਾ, ਇੱਕ ਮੋਟਰ ਦੇਖ ਰਿਹਾ ਸੀ ਮੈਂ, ਜਮਾਂ ਹੀ ਬਾਈ ਵਿੱਚ ਡੁੱਬੇ ਪਿਆ, ਕੰਮ ਬਹੁਤ ਔਖਾ ਹੋਇਆ ਪਿਆ ਵਾ। ਹਜੇ ਵੀ ਪਾਣੀ, ਹਜੇ ਤਾਂ ਸ਼ੁਰੂਆਤ ਹੋਈ ਆ ਕਿਉਂਕਿ ਬਾਰਿਸ਼ਾਂ ਤੁਹਾਨੂੰ ਪਤਾ ਹਜੇ ਹਟੀਆਂ ਨਹੀਂ ਹੈਗੀਆਂ। ਸੋ ਇਹ ਕੰਮ ਚੱਲਣਾ। ਮੈਂ ਤੁਹਾਨੂੰ ਜ਼ੂਮ ਕਰਕੇ ਦਿਖਾਉਣਾ ਵਾ। ਇੱਧਰ ਮੋਟਰ ਦੇਖੋ ਬਈ, ਮੋਟਰ ਵਿੱਚ ਹੀ ਡੁੱਬੀ ਪਈ ਆ, ਖੰਭੇ ਖੁੰਭੇ ਨਾ, ਟਰਾਂਸਫਾਰਮਰ ਵੀ ਥੋੜ੍ਹਾ ਹੀ ਉੱਚਾ ਰਹਿ ਗਿਆ। ਦੇਖੋ ਮੋਟਰ ਡੁੱਬੀ ਪਈ। ਚਲੋ ਅੱਗੇ ਚੱਲਦੇ ਹਾਂ ਹੁਣ ਆਪਾਂ ਤੇ ਅੱਗੇ ਜਾ ਕੇ ਦੇਖਦਾ ਫਿਰ ਮੈਂ ਕਿੰਨਾ ਕੁ ਹੁਣ ਹੈਗਾ ਪਾਣੀ, ਹੁਣ ਅੱਗੇ ਛੱਡਿਆ ਕਿੰਨਾ ਹੋਇਆ ਸਾਰਾ ਆਪਾਂ ਚੈੱਕ ਕਰਕੇ ਤੁਹਾਨੂੰ ਮੈਂ ਅਪਡੇਟ ਕਰਦਾ। ਆਹ ਦੇਖੋ ਬਾਈ ਅੱਗੇ ਕਿਸੇ ਦੇ ਪਾਪੂਲਰ ਲੱਗੇ ਹੁੰਦੇ, ਦੇਖ ਲਓ ਕਿੰਨੇ ਉੱਚੇ ਉੱਚੇ ਲੱਗੇ ਹੁੰਦੇ ਆ, ਸਾਰੇ ਪਾਣੀ ਦੇ ਵਿੱਚ ਆਏ ਪਏ ਆ ਬਾਈ ਸਾਰੇ। ਬਾਹਲਾ ਪਾਣੀ ਚੜ੍ਹ ਗਿਆ ਬਾਈ, ਧਿਆਨ ਰੱਖੋ ਸਾਰੇ ਜਾਣੇ, ਬਹੁਤਾ ਪਾਣੀ ਆ ਰਿਹਾ ਕਿ ਹੋਰ ਵੀ ਹਜੇ ਆ ਸਕਦਾ ਵਾ, ਸੋ ਧਿਆਨ ਰੱਖਣ ਦੀ ਲੋੜ ਆ ਸਾਰੇ ਜਾਣਿਆਂ ਨੂੰ। ਜਿਸ ਹਿਸਾਬ ਨਾਲ ਮੀਂਹ ਪਈ ਜਾਂਦਾ, ਹੋਰ ਪਾਣੀ ਛੱਡਣਗੇ ਇਹ।
ਮੀਂਹ ਦਾ ਨਹੀਂ ਗਾ, ਇਹ ਤਾਂ ਅੱਗੇ ਬੱਦਲ ਬੁੱਦਲ ਫੜਦਾ ਨਾ ਉਹਦਾ ਇਹ। ਮੀਂਹ ਦਾ ਇੰਨਾ ਪਾਣੀ ਨਹੀਂ ਆਉਂਦਾ।
ਨਹੀਂ ਨਹੀਂ, ਜਿਵੇਂ ਪਹਾੜਾਂ 'ਚ ਪੈਂਦਾ ਇਹਦਾ ਮੀਂਹ, ਉਹਦਾ ਚੱਕਰ ਪੈਂਦਾ ਨਾ।
ਉਹੋ ਹੀ ਆਉਂਦਾ।
ਹਾਂ,
ਕੀ ਹੋ ਗਿਆ? ਕਿੱਥੇ ਜਾਣਾ ਤੇਰਾ? ਹਟ ਜਾ, ਹਟ ਜਾ ਤੇਰਾ।
ਉਹ ਬਾਈ ਪਾਣੀ ਫੁੱਲ ਆ ਇੱਧਰ ਵੀ। ਉੱਥੇ ਲੋਕਲ ਆ ਵੀਰੇ, ਬੜਾ ਪਾਣੀ ਆਇਆ ਪਿਆ ਹੈ। ਲੈ ਬਾਈ ਅੱਜ ਤਾਂ ਲਾਂਘਾ ਹੈ ਨਹੀਂਗਾ, ਅੱਗੇ ਜਾ ਕੇ ਦਿਖਾਉਣ ਨੂੰ ਪਾਣੀ ਫੁੱਲ ਭਰਿਆ ਹੋਇਆ ਵਾ ਇੱਥੇ ਵੀ। ਵਾਹਵਾ ਪਰਾਂ ਨੂੰ ਲੈ ਗਿਆ ਪਾਣੀ ਖਿੱਚ ਕੇ ਇਹਨਾਂ ਨੂੰ।
ਪਾਣੀ ਜ਼ਿਆਦਾ ਹੀ ਛੱਡਿਆ, ਜਿਹੜੀ ਨਹੀਂ ਆਵਾਜ਼ ਆ ਰਹੀ ਹੈ ਨਾ ਵਿੱਚੋਂ।
ਹਾਂਜੀ, ਬੜਾ ਚੱਲਣ ਡਿਆ ਪਾਣੀ।
ਇਧਰੋਂ ਤਾਂ ਨਹੀਂ ਦਿਖਾਇਆ ਜਾਣਾ ਨਾ। ਉਹ ਬਾਬਿਓ, ਪਾਣੀ ਬਹੁਤ ਜ਼ਿਆਦੇ ਆ, ਦਿਖਾਉਣ ਨੂੰ ਵੀ ਮੈਨੂੰ ਅੱਜ ਥਾਂ ਨਹੀਂ ਮਿਲਦੀ ਵੀ ਜਿੱਥੋਂ ਮੈਂ ਤੁਹਾਨੂੰ ਅੱਗਿਓਂ ਦਿਖਾਉਣਾ ਹੁੰਦਾ ਵਾ। ਮੱਛੀਆਂ ਫੜੀ ਜਾਂਦੇ ਇੱਧਰ ਬੰਦੇ, ਅਜੇ ਵੀ ਇੰਨੇ ਆਈ ਜਾਂਦੀਆਂ ਨੇ ਮੱਛੀਆਂ, ਲੱਭੀ ਜਾਂਦੀਆਂ ਮੱਛੀਆਂ। ਸਾਰਾ ਹੀ ਆ ਬਾਈ, ਪੌਣੀਓਂ ਪਾਣੀ ਆਇਆ ਤਾਂ ਹੋਇਆ ਪਿਆ। ਇਹ ਤਾਂ ਬਹੁਤ ਜ਼ਿਆਦਾ ਪਾਣੀ ਆਇਆ ਹੋਇਆ, ਕਿਉਂਕਿ ਇਹਨਾਂ ਨੇ ਖੁੱਲ੍ਹਾ ਛੱਡਤਾ ਹੋਇਆ। ਕੱਲ੍ਹ ਬਾਹਲਾ ਛੱਡਤਾ ਪਾਣੀ ਇਹਨਾਂ ਨੇ, ਤੋਂ ਉਹਦੇ ਕਰਕੇ ਇੱਕੋ ਦਮ ਹੀ ਬਾਹਲਾ ਫਲੋ ਵੱਧ ਗਿਆ ਹੋਇਆ। ਲੋਕਾਂ ਦੇ ਝੋਨੇ ਝਾਨੇ ਵਿੱਚ ਵੜਿਆ ਪਿਆ ਵਾ, ਤੇ ਜਿਨ੍ਹਾਂ ਦੇ ਲਾਗੇ ਘਰ ਆ ਤਾਂ ਉਹ ਘਰਾਂ ਵਿੱਚ ਵੀ ਵੜਿਆ ਹੋਇਆ ਵਾ। ਪਰਲੇ ਪਾਸੇ ਜਾ ਕੇ ਤੁਹਾਨੂੰ ਇੱਕ ਵਾਰ ਥੋੜ੍ਹਾ ਨੇੜਿਓਂ ਦਿਖਾਉਣਾ ਵਾ। ਵੈਸੇ ਤਾਂ ਮੈਨੂੰ ਵਾਹਵਾ ਹੀ ਪਿੱਛੋਂ ਦਿਖਾਉਣਾ ਪੈ ਰਿਹਾ ਵਾ, ਕਿਉਂਕਿ ਪਾਣੀ ਛੱਡਿਆ ਹੀ ਬਹੁਤ ਹੋਇਆ ਇਹਨਾਂ ਨੇ। ਰਾਤ ਦਾ ਤਾਂ ਕੁਛ ਜ਼ਿਆਦਾ ਹੀ ਪਾਣੀ ਛੱਡਤਾ। ਆਪਾਂ ਇਹੋ ਜਿਹੇ ਰਾਹਾਂ ਦੇ ਵਿੱਚੋਂ ਆਏ ਹਾਂ। ਸੋ ਪਹਿਲਾਂ ਆਪਾਂ ਮੋਟਰਸਾਈਕਲ ਉਹ ਦਰਖਤ ਦੇ ਕੋਲ, ਜਿਹੜਾ ਅੱਗੇ ਦਰਖਤ ਲੱਗੇ, ਇਹ ਤੋਂ ਪਰਲੇ ਪਾਸੇ ਜਾ ਕੇ ਲਾਉਂਦੇ ਹੁੰਦੇ ਆ। ਆਹ ਤਾਂ ਹੁਣ ਨਾਲ ਨਾਲ ਇੱਥੇ ਪਹਿਲਾਂ ਜਮਾਂ ਸੁੱਕਾ ਪਿਆ ਹੁੰਦਾ ਜਮਾਂ ਹੀ, ਹੁਣ ਤਾਂ ਪਾਣੀ ਭਰਿਆ ਪਿਆ ਬਾਈ। ਆਹ ਜਿਹੜੀ ਉਹ ਨਹਿਰਾਂ ਵਾਲੀ, ਦਰਿਆਵਾਂ ਵਾਲੀ ਕਾਈ ਹੁੰਦੀ, ਇੱਥੇ ਤੱਕ ਆਈ ਪਈ ਆ ਪੱਤੀ ਜਿਹੜੀ ਚੱਲ ਕੇ ਆਉਂਦੀ ਆ। ਉਹ ਸਾਰਾ ਦੇਖੋ ਬਾਈ, ਪਾਣੀ ਹੀ ਪਾਣੀ ਆ ਉਹਦੇ। ਆਹ ਜਿਵੇਂ ਦਰਿਆ ਦਾ ਜਿਹੜਾ ਪਾਣੀ ਗਾਂਹ ਗਾਈ ਜਾਂਦਾ ਨਾ, ਕੰਡੇ ਕੱਟਣ ਲੱਗਿਆ ਹੋਇਆ ਇੱਥੇ। ਇਹਨੇ ਕਰਦਾ ਕਰਾਉਂਦਾ ਸਾਰਾ ਇਹਦੇ ਅੰਦਰ ਵੜ ਜਾਣਾ ਵਿੱਚ, ਤੇ ਪਾਣੀ ਅੰਦਰ ਸਾਰਾ ਫੈਲ ਜਾਣਾ। ਪਾਣੀ ਬਾਈ ਪੂਰਾ ਛੱਡਿਆ ਹੋਇਆ ਨਹਿਰਾਂ 'ਚ ਐਤਕੀ ਤਾਂ। ਨਹਿਰਾਂ 'ਚ ਵੀ ਪਾਣੀ ਪੂਰਾ ਵਾ, ਤੇ ਜਿਹੜਾ ਫਲੱਡ ਗੇਟ ਆ ਇਹਨਾਂ ਨੇ ਉਹ ਵੀ ਐਤਕੀ 4-4 ਫੁੱਟ ਚੱਕੇ ਹੋਏ ਆ। ਆਹ ਨਹਿਰ ਮੈਂ ਤੁਹਾਨੂੰ ਪਹਿਲਾਂ ਦਿਖਾਈ ਸੀਗੀ, ਜਿਹਦੇ ਵਿੱਚ ਪਾਣੀ ਸਟਾਰਟਿੰਗ ਤੁਸੀਂ ਦੇਖੀ ਹੋਣੀ ਵੀਡੀਓ ਦੇ ਵਿੱਚ। ਪਾਣੀ ਬਹੁਤ ਜ਼ਿਆਦਾ ਛੱਡਿਆ ਹੋਇਆ ਵਾ। ਪਾਣੀ ਦਾ ਲੈਵਲ ਚੈੱਕ ਕਰੀਏ। ਪਾਣੀ ਵਹਿ ਹੀ ਬਹੁਤ ਤੇਜ਼ੀ ਨਾਲ ਰਿਹਾ ਬਾਈ ਐਤਕੀ ਤਾਂ। ਅੱਗੇ ਹੁੰਦਾ ਗੇਟ ਇੱਕ ਦੋ ਖੋਲ੍ਹੇ ਹੁੰਦੇ, ਹੁਣ ਤਾਂ ਲਗਭਗ ਸਾਰੇ ਗੇਟ ਖੋਲ੍ਹੇ ਹੋਏ ਆ ਇਹਨਾਂ ਦੇ। ਇੱਥੇ ਦੀਂਹਦਾ ਆਪਾਂ ਨੂੰ ਸਾਰਾ ਦਾ ਸਾਰਾ ਡੈਮ। ਦੇਖੋ ਬੂਟੀ ਕਿੰਨੀ ਤੇਜ਼ੀ ਨਾਲ ਤੈਰਦੀ ਜਾ ਰਹੀ ਹੈ।
ਪਾਣੀ ਬਾਈ ਸਾਰਾ ਮੈਲਾ ਹੀ ਆ। ਇੱਧਰ ਆਪਾਂ ਪਾਣੀ ਦਾ ਲੈਵਲ ਚੈੱਕ ਕਰਦੇ ਹਾਂ, ਲੈਵਲ ਕਿੰਨਾ ਵਾ। ਆਹ ਲੈਵਲ ਆ ਜੀ ਇੱਥੇ ਪਾਣੀ ਦਾ। ਇੱਧਰੋਂ ਤਾਂ ਇਹਨਾਂ ਨੇ ਘਟਾਇਆ ਹੋਇਆ, ਡੈਮ ਦੇ ਵਿੱਚ ਤਾਂ ਬਹੁਤਾ ਲੈਵਲ ਰੱਖਿਆ ਨਹੀਂ ਹੋਇਆ। ਪਹਿਲਾਂ ਤਾਂ ਜ਼ਿਆਦਾ ਰੱਖਦੇ ਹੁੰਦੇ ਲੈਵਲ ਇਹ, ਪਰ ਐਤਕੀ ਇਹਨਾਂ ਨੇ ਬਾਹਲਾ ਲੈਵਲ ਡੈਮ ਦਾ ਨਹੀਂ ਰੱਖਿਆ ਹੈਗਾ ਤੇ ਪਾਣੀ ਛੱਡੀ ਜਾਂਦੇ ਨਾਲ ਦੀ ਨਾਲ, ਕਿਉਂਕਿ ਜੇ ਇੱਥੇ ਸਟੋਰ ਕਰਦੇ ਆ ਤਾਂ ਪਿੱਛੋਂ ਫਿਰ ਕੰਢੇ ਟੁੱਟੀ ਜਾਂਦੇ ਆ ਦਰਿਆਵਾਂ ਦੇ, ਫਿਰ ਉੱਥੇ ਪਰੇਸ਼ਾਨੀ ਆ ਰਹੀ ਆ। ਤਾਂ ਇਸ ਕਰਕੇ ਜਿੰਨਾ ਕਿ ਐਕਸਟਰਾ ਪਾਣੀ ਆ ਰਿਹਾ, ਨਾਲ ਦੀ ਨਾਲ ਛੱਡੀ ਜਾ ਰਹੇ ਆ। ਕੰਮ ਪੂਰਾ ਜੋਰਾਂ ਸ਼ੋਰਾਂ ਤੇ ਆ। ਵੀਡੀਓ ਬਾਈ ਵਧੀਆ ਲੱਗਦੀ ਆਪਣੀ, ਲਾਈਕ ਜ਼ਰੂਰ ਕਰ ਦਿਆ ਕਰੋ। ਬਾਈ ਇਹ ਸੀ ਆਪਣੀ ਅੱਜ ਦੀ ਵੀਡੀਓ, ਜੇ ਵਧੀਆ ਲੱਗੀ ਤਾਂ ਲਾਈਕ ਤੇ ਸਬਸਕ੍ਰਾਈਬ ਆਪਣਾ ਚੈਨਲ ਜ਼ਰੂਰ ਕਰ ਲਿਓ। ਫਿਰ ਆਪਾਂ ਤੁਹਾਨੂੰ ਮਿਲਾਂਗੇ ਇੱਕ ਨਵੀਂ ਅਪਡੇਟ ਦੇ ਨਾਲ, ਇੱਕ ਨਵੀਂ ਵੀਡੀਓ ਦੇ ਵਿੱਚ। ਓਕੇ ਫਿਰ, ਟਾਟਾ, ਗੁੱਡ ਬਾਏ।